ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪੁਰਤਗਾਲ ਦੀਆਂ ਵੱਡੀਆਂ ਖਬਰਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ। ਵੱਡੀਆਂ ਅਪਡੇਟਾਂ ਜਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਰੂਰੀ ਆ। ਇੱਕ ਸਭ ਤੋਂ ਵੱਡੀ ਅਪਡੇਟ ਇਹ ਆ ਕਿ ਆਨਾ ਰੀਟਾ ਗਿੱਲ ਆ, ਜਿਹੜੀ ਇੱਕ ਲਾਇਰ ਆ, ਉਹਨੇ ਜਿਹੜਾ ਆਪਣਾ ਫੋਰਨ ਲਾਅ ਜਿਹੜੀ ਪਾਲਿਸੀ ਆ, ਉਹਨੂੰ ਗੈਰ ਸੰਵਿਧਾਨਿਕ ਦੱਸਿਆ ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਕਿਹੜੇ-ਕਿਹੜੇ ਉਹਨੇ ਮੁੱਦੇ ਉਠਾਏ ਆ ਕਿ ਇਹ ਸਹੀ ਨਹੀਂ ਆ, ਪ੍ਰਵਾਸੀਆਂ ਦੇ ਨਾਲ ਇਹ ਬਿਲਕੁਲ ਗਲਤ ਹੋ ਰਿਹਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਕਿ ਦੂਜੀ ਇੱਕ ਗੁੱਡ ਨਿਊਜ਼ ਆ ਰਹੀ ਆ ਕਿ ਹੁਣ ਜਨਵਰੀ ਤੇ ਫਰਵਰੀ ਲਈ ਰੀਨਿਊਵਲ ਓਪਨ ਹੋ ਗਿਆ। ਜਿਨ੍ਹਾਂ ਦੇ ਹੁਣ ਕਾਰਡ ਜਨਵਰੀ ਤੇ ਫਰਵਰੀ ਦੇ ਵਿੱਚ ਐਕਸਪਾਇਰੀ ਹੋਣੇ ਸੀਗੇ, ਉਹ ਆਪਣੇ ਪੋਰਟਲ ਦੇ ਉੱਪਰ ਜਾ ਕੇ ਲੌਗਇਨ ਕਰਕੇ ਆਪਣੇ ਆਪ ਨੂੰ ਉੱਥੇ ਰੈਗੂਲਾਈਜ਼ ਕਰਕੇ ਜੋ ਉਹਨਾਂ ਦੀ ਡਾਕੂਮੈਂਟ ਆ, ਜੋ ਕੋਡ ਜਨਰੇਟ ਕਰਨਾ, ਜਿੱਦਾਂ ਫੀਸ ਪੇ ਕਰਨੀ ਆ, ਸਾਰਾ ਕੁਝ ਕਰ ਸਕਦੇ ਹੋ। ਉਹਨਾਂ ਦਾ ਪੋਰਟਲ ਓਪਨ ਹੋ ਗਿਆ ਜਨਵਰੀ ਤੇ ਫਰਵਰੀ ਵਾਲਿਆਂ ਦੇ ਲਈ। ਤੇ ਤੀਜੀ ਜਿਹੜੀ ਗੱਲ ਇਹ ਆ ਕਿ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਕਿ AIMA ਦੇ ਜਿਹੜੇ ਟੈਂਪਰੇਰੀ ਸੈਂਟਰ ਸੀਗੇ, ਉਹ ਸਾਰੇ ਦੇ ਸਾਰੇ ਬੰਦ ਹੋ ਗਏ ਆ। ਸਿਰਫ ਸਿਰਫ ਇੱਕ ਚੱਲਦਾ ਪਿਆ, ਉਹ ਪੋਰਤੋ ਦੇ ਵਿੱਚ ਆ। ਤੇ ਬਾਕੀ ਹੁਣ ਜਿਨ੍ਹਾਂ ਦੇ ਕਾਰਡ ਨਹੀਂ ਆਏ, ਉਹਨਾਂ ਨੂੰ ਸਭ ਤੋਂ ਵੱਡੀ ਸਮੱਸਿਆ ਦਾ ਸਾਹਮਣਾ ਇਹ ਕਰਨਾ ਪੈ ਰਿਹਾ ਕਿ ਉਹਨਾਂ ਦੇ ਪੋਰਟਲ ਦੇ ਉੱਪਰ ਵੀ ਇਹ ਲਿਖ ਕੇ ਆ ਗਿਆ ਕਿ ਅਸੀਂ ਤੁਹਾਨੂੰ ਕਿਸੇ ਨੇ ਕੁਝ ਨਹੀਂ ਦੱਸਣਾ ਹੈਗਾ ਤੇ ਤੁਸੀਂ ਕਿਤੇ ਵੀ ਨਾ ਜਾਇਓ, ਨਾ ਤੁਹਾਨੂੰ ਕਿਤੇ ਕੁਝ ਪਤਾ ਲੱਗਣਾ। ਸੋ ਤੁਸੀਂ ਸਿਰਫ ਔਰ ਸਿਰਫ ਵੇਟ ਕਰਨੀ ਆ, ਤੁਹਾਨੂੰ ਜਲਦੀ ਹੀ ਅਪਡੇਟ ਦਿੱਤੀ ਜਾਵੇਗੀ। ਹੁਣ ਲੋਕ ਡਰ ਗਏ ਆ ਵੀ ਕੀ ਹੋਏਗਾ, ਕੀ ਨਹੀਂ ਹੋਏਗਾ। ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਨੇ ਜਿਹੜੇ ਟੈਂਪਰੇਰੀ ਸਪੈਸ਼ਲ ਸੈਂਟਰ ਸੀਗੇ, ਬੰਦ ਕਰ ਦਿੱਤੇ ਆ। ਸੋ ਉਹਦੇ ਬਾਰੇ ਤੁਹਾਨੂੰ ਅਪਡੇਟ ਕੀਤਾ ਕਿ ਜਿੱਦਾਂ ਉੱਥੇ ਪਹਿਲਾਂ ਲਾਈਨਾਂ ਲੱਗਦੀਆਂ ਰਹਿੰਦੀਆਂ ਸੀ ਮਹਾਤਮਾ ਗਾਂਧੀ ਦੇ ਵਿੱਚ, ਤੁਹਾਨੂੰ ਪਤਾ ਹੀ ਆ ਕਿ ਜਿਹਦੇ ਬਾਇਓਮੈਟ੍ਰਿਕ ਹੋਣੇ ਆ ਉਹ ਤਾਂ ਸਹੀ ਆ, ਬਾਕੀ ਲੋਕ ਉੱਦਾਂ ਵੀ ਵਿਚਾਰੇ ਡਰੇ ਹੋਏ ਸੀ ਕਿਉਂਕਿ ਇੰਨੇ ਇੰਨੇ ਸਾਲਾਂ ਤੋਂ ਕਾਰਡ ਨਹੀਂ ਆਏ। ਸੋ ਉਹ ਜਾ ਕੇ ਆਪਣੀ ਇਨਫੋਰਮੇਸ਼ਨ ਦੇ ਲਈ ਉੱਥੇ ਲਾਈਨਾਂ ਦੇ ਵਿੱਚ ਲੱਗਦੇ ਸੀਗੇ। ਸੋ ਉਹਦੇ ਬਾਰੇ ਤੁਹਾਨੂੰ ਦੱਸਿਆ ਕਿ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਕੋਈ ਤੁਹਾਨੂੰ ਉੱਥੇ ਕਿਸੇ ਨੇ ਦੱਸਣਾ ਨਹੀਂ, ਨਾ ਤੁਹਾਨੂੰ ਹੁਣ ਕਿਸੇ ਨੇ ਮਿਲਣਾ। ਸੋ ਤੁਹਾਨੂੰ ਵੇਟ ਕਰਨੀ ਪੈਣੀ ਆ, ਵੇਟ ਹੀ ਕਰਿਓ। ਇਹਦੇ ਬਾਰੇ ਹੁਣ ਆਪਾਂ ਗੱਲ ਕਰਾਂਗੇ ਤੁਹਾਨੂੰ ਕੀ ਕਰਨਾ ਚਾਹੀਦਾ, ਕੀ ਅੱਗੇ ਹੋਵੇਗਾ ਤੁਹਾਡੇ ਨਾਲ। ਸੋ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਚੱਲਦੇ ਆਪਾਂ ਪਹਿਲੀ ਗੱਲ ਜਿਹੜੀ ਗੱਲ ਕਰ ਲਈਏ ਜੀ, ਫੋਰਨਰ ਲਾਅ ਜਿਹੜੇ ਪਾਲਿਸੀ ਆ, ਇਹਨੂੰ ਗੈਰ ਸੰਵਿਧਾਨਿਕ ਕਿਉਂ ਕਿਹਾ? ਆਨਾ ਰੀਟਾ ਗਿੱਲ ਜਿਹੜੀ ਲਾਇਰ ਆ, ਇਹਨੇ ਕਿਉਂ ਦੱਸਿਆ ਕਿ ਇਹ ਗੈਰ ਸੰਵਿਧਾਨਿਕ ਆ? ਜੀ ਹਾਂਜੀ, ਇਹਨਾਂ ਨੇ ਕਿਹਾ ਕਿ ਜਿਹੜੀ ਇਹ ਲਾਅ ਹੈ, ਇਹ ਸਹੀ ਨਹੀਂ ਹੈ ਬਿਲਕੁਲ ਵੀ। ਤੁਹਾਨੂੰ ਪਤਾ ਹੈ ਕਿ ਜਿੱਦਾਂ ਪਹਿਲਾਂ ਸੱਠ ਦਿਨ ਆਪਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ ਸੀਗਾ, ਇਸ ਨੂੰ ਵਧਾ ਕੇ ਡੇਢ ਸਾਲ ਤੱਕ ਕਰ ਦਿੱਤਾ ਕਿ ਡੇਢ ਸਾਲ ਤੱਕ ਆਪਾਂ ਨੂੰ ਹਿਰਾਸਤ ਦੇ ਵਿੱਚ ਰੱਖ ਸਕਦੇ ਆ ਇਹ। ਸੋ ਇਹਦੇ ਉੱਪਰ ਆਵਾਜ਼ ਉਠਾਈ ਆ ਔਰ ਇਹ ਦੱਸਿਆ ਗਿਆ ਕਿ ਜਿਨ੍ਹਾਂ ਦੇ ਇੱਥੇ ਬੱਚੇ ਆ, ਜਿਨ੍ਹਾਂ ਦੇ ਬੱਚਿਆਂ ਕੋਲ ਨਾਗਰਿਕਤਾ ਇੱਥੇ, ਉਹਨਾਂ ਦੇ ਪੇਰੈਂਟਸ ਆ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਡਿਪੋਰਟ ਕਰ ਸਕਦੇ ਆ। ਦੋ ਹਜ਼ਾਰ ਚਾਰ ਦੇ ਵਿੱਚ ਇੱਕ ਲਾਅ ਸੀਗਾ ਜੋ ਕਿ ਪਾਸ ਹੋਇਆ ਸੀਗਾ, ਉਹਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਤੁਸੀਂ ਇਹ ਨਹੀਂ ਕਰ ਸਕਦੇ ਔਰ ਇਹ ਆਪਣਾ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਕਿਸੇ ਨੂੰ ਡਿਪੋਰਟ ਕਰ ਦੋਗੇ। ਔਰ ਇਹਨਾਂ ਨੇ ਇਹ ਵੀ ਨਾਲ ਨਾਲ ਆਵਾਜ਼ ਉਠਾਈ ਆ ਕਿ ਤੁਸੀਂ ਡਿਪੋਰਟ ਕਰੋਗੇ ਅਗਰ ਕਿਸੇ ਨੂੰ, ਉਹਦੇ ਉੱਪਰ ਕਿੰਨਾ ਖਰਚਾ ਆਏਗਾ, ਕੀ ਕੀ ਕੁਝ ਕਰਨਾ ਪਵੇਗਾ, ਉਹਨੂੰ ਡਿਟੇਨ ਕਰਨਾ ਪਵੇਗਾ, ਫਿਰ ਉਹਨੂੰ ਹੋਮ ਕੰਟਰੀ ਭੇਜਣਾ ਪਵੇਗਾ। ਅਗਰ ਆਪਾਂ ਉਹਨੂੰ ਇੱਥੇ ਹੀ ਉਹਨੂੰ ਵਧੀਆ, ਅਗਰ ਉਹਨੇ ਕੋਈ ਕ੍ਰਾਈਮ ਨਹੀਂ ਕੀਤਾ, ਰਹਿ ਸਕਦਾ, ਤਾਂ ਆਪਾਂ ਉਹਨੂੰ ਇੱਥੇ ਹੀ ਰੱਖ ਸਕਦੇ ਆ। ਸੋ ਇਦਾਂ ਦੇ ਨੇ ਕਈ ਮੁੱਦੇ ਉਠਾਏ ਆ ਔਰ ਇਸ ਨੂੰ ਗੈਰ ਸੰਵਿਧਾਨਿਕ ਠਹਿਰਾਇਆ ਕਿ ਜਿਹੜਾ ਵੀ ਇਹ ਫੋਰਨਰ ਲਾਅ ਜਿਹੜੀ ਨਵੀਂ ਪਾਲਿਸੀ ਆਈ ਹੈ, ਇਹ ਬਿਲਕੁਲ ਵੀ ਸਹੀ ਨਹੀਂ। ਪਰ ਹੁਣ ਦੇਖੋ ਕੀ ਹੋਏਗਾ ਅੱਗੇ, ਕੀ ਇਹਦੇ ਬਾਰੇ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਰਕਾਰਾਂ ਤਾਂ ਇਸ ਚੀਜ਼ ਦੇ ਉੱਪਰ ਅੜੀਆਂ ਹੋਈਆਂ ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਬਿਆਨਬਾਜ਼ੀ ਆ ਰਹੀ ਹੈ, ਉਹ ਵੀ ਉਹਨਾਂ ਦਾ ਇਹੀ ਕਹਿਣਾ ਕਿ ਸਾਡਾ ਪਹਿਲੇ ਤੇ ਪਹਿਲੇ ਨੰਬਰ ਤੇ ਇਹੀ ਇੱਕ ਕੰਮ ਰਹੇਗਾ ਕਿ ਅਸੀਂ ਇੱਥੋਂ ਇਮੀਗ੍ਰਾਂਟਸ ਨੂੰ ਕਿਸ ਤਰ੍ਹਾਂ ਜਿਹੜੇ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਐਂਟਰ ਹੋਏ ਹੋਏ ਆ, ਉਹਨਾਂ ਨੂੰ ਬਾਹਰ ਕਿੱਦਾਂ ਕੱਢੀਏ। ਸੋ ਆਉਣ ਵਾਲੇ ਦਿਨਾਂ 'ਚ ਜੋ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੀ ਦੂਜੀ ਗੱਲ ਆ, ਗੁੱਡ ਨਿਊਜ਼ ਆ ਤੁਹਾਡੇ ਸਾਰਿਆਂ ਦੇ ਲਈ, ਜਿਨ੍ਹਾਂ ਦੇ ਜਨਵਰੀ ਤੇ ਫਰਵਰੀ ਦੇ ਵਿੱਚ ਕਾਰਡ ਐਕਸਪਾਇਰੀ ਹੋਣੇ ਸੀਗੇ, ਉਹਨਾਂ ਨੂੰ ਆਪਣੇ ਪੋਰਟਲ ਦੇ ਉੱਪਰ ਜਾ ਕੇ ਲੌਗਇਨ ਕਰ ਲੈਣਾ ਚਾਹੀਦਾ, ਕਿਉਂਕਿ ਜਨਵਰੀ ਔਰ ਫਰਵਰੀ ਓਪਨ ਕਰ ਦਿੱਤਾ। AIMA ਨੇ ਇਹ ਪੋਸਟ ਪਾ ਕੇ ਵੀ ਦੱਸਿਆ ਹੋਇਆ। ਸੋ ਤੁਸੀਂ ਆਪਣੇ ਆਪ ਨੂੰ ਰੈਗੂਲਾਈਜ਼ ਕਰਨ ਲਈ ਜਾਂ ਰੀਨਿਊਅਲ ਕਰਨ ਲਈ ਓਪਨ ਕਰ ਲਓ। ਤੁਹਾਡਾ ਪੋਰਟਲ ਜਨਵਰੀ ਤੇ ਫਰਵਰੀ ਲਈ ਓਪਨ ਹੋ ਗਿਆ। ਬਹੁਤ ਵਧੀਆ ਗੁੱਡ ਨਿਊਜ਼ ਆ ਤੇ ਆਸ ਇਹ ਲਾਈ ਜਾ ਰਹੀ ਹੈ ਕਿ ਜਦੋਂ ਵੀ ਤੁਸੀਂ ਆਪਣੇ ਡਾਕੂਮੈਂਟ ਅਪਲੋਡ ਕਰੋਗੇ ਤਾਂ ਸਾਰੇ ਹੀ ਜੈਨੂਅਨ ਔਰ ਸਹੀ ਡਾਕੂਮੈਂਟ ਅਪਲੋਡ ਕਰਿਓ, ਤਾਂ ਕਿ ਤੁਹਾਡਾ ਕਾਰਡ ਬਹੁਤ ਜਲਦ ਤੁਹਾਨੂੰ ਰਿਸੀਵ ਹੋ ਸਕੇ। ਜੀ ਹਾਂਜੀ, ਹੁਣ ਆਸ ਇਹ ਲਾਈ ਜਾ ਰਹੀ ਹੈ ਕਿ ਇੱਕ ਮਹੀਨੇ ਔਰ ਡੇਢ ਮਹੀਨੇ ਦੇ ਵਿੱਚ ਵਿੱਚ ਜਦੋਂ ਤੁਸੀਂ ਪੋਰਟਲ ਤੇ ਆਪਣੇ ਡਾਕੂਮੈਂਟ ਅਪਲੋਡ ਕਰ ਦਿੰਦੇ ਆ, ਤਾਂ ਤੁਹਾਡਾ ਕਾਰਡ ਇੱਕ ਜਾਂ ਡੇਢ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਮਿਲ ਸਕਦਾ, ਕਿਉਂਕਿ ਹੁਣ AIMA ਬਿਲਕੁਲ ਨਿਊਟਰਲ ਹੋ ਚੁੱਕੀ ਆ, ਉਹਦੇ ਉੱਪਰ ਕੋਈ ਵੀ ਬਰਡਨ ਨਹੀਂ ਆ। ਬੈਕਲੌਗ ਸੀਗਾ ਸਾਰਾ ਦੇ ਸਾਰਾ ਖਾਰਿਜ ਕਰ ਦਿੱਤਾ ਉਹਨੇ, ਤੋੜ ਦਿੱਤਾ, ਰਿਜ਼ੋਲਵ ਕਰ ਦਿੱਤਾ ਸਾਰਾ। ਸੋ I hope, ਹੁਣ ਇਹੀ ਉਮੀਦ ਆ ਕਿ ਬਹੁਤ ਜਲਦ ਲੋਕਾਂ ਦੇ ਕਾਰਡ ਰਿਸੀਵ ਹੋਣਗੇ। ਜਿਹੜੀ ਤੀਜੀ ਗੱਲ ਆ, ਹੁਣ ਸਭ ਤੋਂ ਉੱਪਰ ਟਾਰਗੇਟ ਲੋਕਾਂ ਦੇ ਇਹੀ ਆ ਕਿ ਹੁਣ ਅਸੀਂ ਕਰੀਏ ਤਾਂ ਕਰੀਏ, ਕਿੱਥੇ ਜਾਈਏ, ਹੁਣ ਕਿੱਥੇ ਅਸੀਂ ਆਪਣਾ ਪਤਾ ਕਰੀਏ ਕੀ ਸਾਡੇ ਨਾਲ ਹੋ ਰਿਹਾ, ਕੀ ਨਹੀਂ ਹੋ ਰਿਹਾ। ਨਾ ਤਾਂ ਸਾਡਾ ਸਟੇਟਸ ਚੇਂਜ ਹੋ ਰਿਹਾ, ਨਾ ਸਾਡੇ ਕਾਰਡ ਆ ਰਿਹਾ। ਸਾਲ ਤੋਂ ਉੱਤੇ ਸਾਨੂੰ ਬਾਇਓਮੈਟ੍ਰਿਕ ਦਿੱਤਿਆਂ ਦਾ ਟਾਈਮ ਹੋ ਗਿਆ। ਫਾਲਤੇ ਆਏ ਸੀਗੇ, ਫਾਲਤੇ ਵੀ ਸਬਮਿਟ ਕਰ ਦਿੱਤੇ, ਸਾਨੂੰ ਪਤਾ ਹੀ ਨਹੀਂ ਲੱਗਦਾ ਪਿਆ ਕੀ ਹੋਵੇਗਾ ਸਾਡੇ ਨਾਲ, ਕੀ ਨਹੀਂ। ਤੇ ਉਧਰ AIMA ਨੇ ਜਿਹੜੀ ਹੁਣ ਨਵੀਂ ਹੀ ਵਿਚਾਰਿਆਂ ਨੂੰ ਟੈਨਸ਼ਨ ਪਾ ਦਿੱਤੀ ਕਿ ਤੁਸੀਂ ਸਾਡੇ ਕੋਲ ਆਉਣਾ ਨਹੀਂ, ਨਾ ਸਾਨੂੰ ਕੁਝ ਕੰਟੈਕਟ ਕਰਨਾ, ਅਸੀਂ ਕਿਸੇ ਨੂੰ ਕੁਝ ਨਹੀਂ ਦੱਸਣਾ। ਸੋ ਇਹਦੇ ਬਾਰੇ ਤੁਹਾਨੂੰ ਵੇਟ ਹੀ ਕਰਨੀ ਪੈਣੀ ਆ। ਬਹੁਤ ਲੋਕ ਇਹ ਵੀ ਪੁੱਛਦੇ ਆ ਕਿ ਅਸੀਂ ਕੋਈ ਲਾਇਰ ਕਰ ਲਈਏ। ਦੇਖੋ, ਮੈਂ ਤੁਹਾਨੂੰ ਮਨਾ ਨਹੀਂ ਕਰੂੰਗਾ ਕਿ ਤੁਸੀਂ ਲਾਇਰ ਨਾ ਕਰੋ, ਤੁਹਾਡੀ ਜੇਬ ਇਜਾਜ਼ਤ ਦਿੰਦੀ ਆ ਤਾਂ ਤੁਹਾਨੂੰ ਕਰ ਲੈਣਾ ਚਾਹੀਦਾ, ਮੇਬੀ ਤੁਹਾਨੂੰ ਕੋਈ ਹੈਲਪ ਮਿਲ ਸਕੇ ਇਸ ਤੋਂ। ਪਰ ਅਗਰ ਤੁਹਾਨੂੰ AIMA ਨੇ ਕਿਹਾ ਕਿ ਤੁਹਾਨੂੰ ਇਨਫੋਰਮ ਕੀਤਾ ਜਾਏਗਾ, ਖੁਦ ਕੰਟੈਕਟ ਕੀਤਾ ਜਾਏਗਾ ਤੁਹਾਡੇ ਨਾਲ, ਤਾਂ ਤੁਹਾਨੂੰ ਵੇਟ ਵੀ ਕਰ ਲੈਣੀ ਚਾਹੀਦੀ ਆ, ਕਿਉਂਕਿ ਹੁਣ AIMA ਦੇ ਜਿਹੜੇ ਸੈਂਟਰ ਸੀਗੇ ਉਹ ਸਾਰੇ ਦੇ ਸਾਰੇ ਬੰਦ ਹੋ ਗਏ ਆ। ਸੋ ਹੁਣ ਜੇ ਤੁਹਾਨੂੰ ਕੋਈ ਵੀ ਫਾਲਤਾ ਤੁਹਾਡਾ ਲੇਟ ਜਮ੍ਹਾਂ ਹੋਇਆ ਹੋਇਆਗਾ ਜਾਂ ਤੁਹਾਡੀ ਗਲਤ ਕੋਈ ਫਾਲਤਾ, ਤੁਹਾਡਾ ਕੋਈ ਡਾਕੂਮੈਂਟ ਨਹੀਂ ਕੋਈ ਸਹੀ ਹੋਏਗਾ, ਤੁਹਾਨੂੰ ਉਹ ਅਪਡੇਟ ਕਰਨਗੇ, ਤੁਹਾਡੇ ਨਾਲ ਕੰਟੈਕਟ ਕਰਨਗੇ ਕਿ ਆਹ ਸਾਨੂੰ ਦਿਓ ਜੀ, ਆਹ ਫਾਲਤਾ ਦਿਓ ਜੀ, ਜਾਂ ਤੁਹਾਡੇ ਬਾਇਓਮੈਟ੍ਰਿਕ ਦੁਬਾਰੇ ਹੋਣੇ ਆ। ਸੋ ਇਸ ਤਰ੍ਹਾਂ ਦੀ ਗੱਲ ਉਹ ਤੁਹਾਡੇ ਨਾਲ ਕਰੇਗੀ, ਜਲਦੀ ਹੀ ਤੁਹਾਨੂੰ ਕੰਟੈਕਟ ਕੀਤਾ ਜਾਏਗਾ। ਇਹ ਨਹੀਂ ਹੈਗਾ ਕਿ ਹੁਣ ਜਿਨ੍ਹਾਂ ਨੂੰ ਕਹਿਤਾ ਉਹਨਾਂ ਦੇ ਕਾਰਡ ਅਪਰੂਵ ਹੀ ਹੋਣੇ, ਅਪਰੂਵ ਵੀ ਹੋ ਰਹੇ ਆ ਬਹੁਤ ਲੋਕਾਂ ਦੇ। ਸੋ ਅਗਰ ਬਹੁਤ ਲੋਕਾਂ ਨੂੰ ਰਿਜੈਕਟ ਵੀ ਕੀਤੀ ਜਾਂਦੀ ਹੈ ਨਾ ਫਾਈਲ, ਉਹਦੇ ਵਿੱਚ ਵੀ ਤੁਹਾਨੂੰ ਇੱਕ ਚਾਂਸ ਦਿੱਤਾ ਜਾਂਦਾ।
ਕਿ ਜਿਹੜੇ ਵਜ੍ਹਾ ਤੋਂ ਤੁਹਾਡੀ ਫਾਈਲ ਰਿਜੈਕਟ ਕੀਤੀ ਜਾਂਦੀ ਹੈ ਨਾ, ਕਿ ਇਹ ਫਾਲਤਾ ਤੁਸੀਂ ਸਬਮਿਟ ਕਰੋ ਆਪਣਾ। ਕੋਈ ਵੀ ਤੁਹਾਡਾ ਫਾਲਤਾ ਆ ਸਕਦਾ ਪੀਸੀਸੀ ਦਾ, ਜਾਂ ਤੁਸੀਂ ਪਹਿਲਾਂ ਕੋਈ ਫਾਲਤਾ ਦਿੱਤਾ ਸੀਗਾ, ਲੇਟ ਦਿੱਤਾ ਸੀਗਾ, ਉਹ ਨਹੀਂ ਪਹੁੰਚਿਆ, ਤਾਂ ਉਹਦੇ ਬਾਰੇ ਉਹ ਦੁਬਾਰਾ ਮੰਗ ਸਕਦੇ ਆ ਫਾਲਤਾ ਕਿ ਤੁਸੀਂ ਪਹਿਲਾਂ ਸਹੀ ਨਹੀਂ ਸੀ ਦਿੱਤਾ, ਤੁਹਾਨੂੰ ਪਤਾ ਹੀ ਆ। ਸੋ ਉਹ ਤੁਹਾਡੇ ਕੋਲ ਵੀਹ ਦਿਨ ਦਾ ਟਾਈਮ ਹੋਊਗਾ, ਉਹਦੇ ਵਿੱਚ ਵਿੱਚ ਤੁਸੀਂ ਫਾਲਤਾ ਉਹ ਸਬਮਿਟ ਕਰਕੇ ਆਪਣੇ ਆਪ ਨੂੰ ਦੁਬਾਰਾ ਫਿਰ ਤੋਂ ਕਾਰਡ ਲੈ ਸਕਦੇ ਆ। ਸੋ ਇਹਦੇ ਵਿੱਚ ਐਡੀ ਵੀ ਕੋਈ ਗੱਲ ਨਹੀਂ। ਅਗਰ ਤੁਹਾਨੂੰ ਕੋਈ ਗੰਭੀਰ ਜਾਂ ਕੋਈ ਤੁਹਾਨੂੰ ਐਸ ਆਈ ਐਸ ਦਾ ਫਾਲਤਾ ਨਹੀਂ ਆਇਆ, ਸੋ ਤਾਂ ਇਹ ਤੁਸੀਂ ਚੀਜ਼ਾਂ ਕਰ ਸਕਦੇ ਆ ਤੇ ਤੁਹਾਨੂੰ ਬਹੁਤ ਜਲਦ ਕਾਰਡ ਰਿਸੀਵ ਹੋਏਗਾ। ਮੈਂ ਤਾਂ ਅਰਦਾਸ ਕਰਦਾ ਕਿ ਬਾਬਾ, ਬਹੁਤ ਟਾਈਮ ਹੋ ਗਿਆ, ਦੋ ਹਜ਼ਾਰ ਛੱਬੀ ਵੀ ਚੱਲ ਪਿਆ, ਦੋ ਹਜ਼ਾਰ ਚੌਵੀ ਦੇ ਲੋਕਾਂ ਨੇ ਫਿੰਗਰ ਦਿੱਤੇ ਹੋਏ ਆ, ਸੋ ਉਹਨਾਂ ਨੂੰ ਹੁਣ ਕਾਰਡ ਮਿਲ ਲੈਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕੋਈ ਗਲਤੀ ਵੀ ਨਹੀਂ, ਕੰਮ ਕਰ ਰਹੇ ਆ ਵਿਚਾਰੇ, ਫਲ ਤੇ ਸਾਰੇ ਸਬਮਿਟ ਕਰ ਦਿੱਤੇ ਆ, ਸਾਰਾ ਕੁਝ ਕੀਤਾ ਹੋਇਆ ਵਿਚਾਰਿਆਂ ਨੇ, ਕੋਈ ਕਸੂਰ ਨਹੀਂ ਕਿਸੇ ਦਾ। ਸੋ ਕਾਰਡ ਮਿਲ ਜਾਣੇ ਚਾਹੀਦੇ ਆ। ਬਾਕੀ ਜੋ ਵੀ AIMA ਅਪਡੇਟ ਕਰੇਗੀ, ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਦੇ ਹੀ ਰਹਿਣਾ। ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ ਜਾਂ ਤੁਹਾਡੇ ਆਸ-ਪਾਸ ਕੁਝ ਹੁੰਦਾ ਹੋਇਆ, ਸੋ ਤੁਸੀਂ ਜਰੂਰ ਇਹਦੇ ਬਾਰੇ ਵੀ ਆਪਣੀ ਅਪਡੇਟ ਦਿੰਦੇ ਰਿਹਾ ਕਰੋ, ਤਾਂ ਕਿ ਬਹੁਤ ਲੋਕਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਮਿਲ ਸਕਦਾ ਕਿ ਕੀ ਹੋ ਰਿਹਾ। ਜੋ ਤੁਹਾਡੀ ਤੁਸੀਂ ਐਕਸਪੀਰੀਅੰਸ ਹੁੰਦਾ, ਤੁਸੀਂ ਆਪਣਾ ਵੀ ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਦੱਸਿਆ ਕਰੋ ਕਮੈਂਟਾਂ ਦੇ ਵਿੱਚ ਅਗਰ ਕੋਈ ਸਵਾਲ ਜਵਾਬ ਕਰਦਾ ਹੁੰਦਾ, ਜਿਹਨੇ ਉਹ ਐਕਸਪੀਰੀਅੰਸ ਜਾਂ ਹੁੰਦਾ ਉਹਦੇ ਕੋਲ। ਸੋ ਤੁਸੀਂ ਜਰੂਰ ਕਿਸੇ ਨਾ ਕਿਸੇ ਨੂੰ ਗਾਈਡ ਕਰਿਆ ਕਰੋ, ਕਿਉਂਕਿ ਆਪਾਂ ਹੀ ਇੱਕ ਦੂਜੇ ਦੀ ਹੈਲਪ ਕਰਨੀ ਆ, ਤਾਂ ਹੀ ਕੁਛ ਨਾ ਕੁਛ ਹੋਏਗਾ ਇਮੀਗ੍ਰਾਂਟ ਦਾ। ਨਹੀਂ ਸਰਕਾਰਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਚਾਹੁੰਦੀਆਂ ਕਿ ਇਹਨਾਂ ਨੂੰ ਅਸੀਂ ਇੱਥੋਂ ਕਿੱਕ ਆਊਟ ਕਰੀਏ, ਬਾਹਰ ਕੱਢੀਏ। ਤੋ ਦੇਖਣ ਵਾਲੀ ਗੱਲ ਹੋਏਗੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੁਛ ਹੋਏਗਾ, ਉਹਦੇ ਬਾਰੇ ਆਪਾਂ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦੇਣੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ Like ਕਰ ਦਿਓ, Share ਕਰ ਦਿਓ। ਬਾਕੀ ਅਗਰ ਤੁਸੀਂ ਚੈਨਲ ਤੇ ਨਵੇਂ ਆ, ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਜਰੂਰ Subscribe ਕਰ ਲਿਓ। Thank you.